ਤੇ ਜਿਹੜੀ ਅਕਾਲੀ ਦਲ ਆ, ਅਕਾਲੀ ਦਲ ਤਾਂ ਇਸ ਦੌੜ ਵਿੱਚ ਲੱਗਾ ਹੋਇਆ ਵੀ ਇੱਕ ਤਾਂ ਜਿਹੜੀਆਂ ਪਿਛਲੀ ਟਰਮ ਵਿੱਚ ਉਹਨਾਂ ਨੂੰ ਵੋਟਾਂ ਪਈਆਂ ਨੇ 5500 ਤੋਂ ਉੱਤੇ, ਉਹ ਉਸ ਤੋਂ ਵੋਟਾਂ ਥੋੜ੍ਹੀਆਂ ਜਿਹੀਆਂ ਵਧਾਈਆਂ ਜਾਣ ਤਾਂ ਕਿ ਪੰਜਾਬ ਦੀ ਜਿਹੜੀ ਉਹਨਾਂ ਦੇ ਬਰਾਬਰ ਦੀ ਲੀਡਰਸ਼ਿਪ ਆ, ਜਿਹੜੀ ਅਕਾਲੀ ਦਲ ਦੀ, ਜਿਹਨਾਂ ਨੂੰ ਬਾਗੀ ਅਕਾਲੀ ਦਲ ਕਹਿੰਦੇ ਆ ਜਾਂ ਪੰਜ ਮੈਂਬਰੀ ਕਮੇਟੀ, ਵੀ ਉਹਨਾਂ ਨੂੰ ਦਰਸਾਇਆ ਜਾ ਸਕੇ ਵੀ ਸਾਡੀ ਜਿਹੜੀ ਆ ਲੋਕਾਂ 'ਚ, ਅਕਾਲੀ ਦਲ ਦੇ ਵਰਕਰਾਂ 'ਚ ਗੱਲ ਪਹਿਲਾਂ ਦੀ ਤਰ੍ਹਾਂ ਹੈ। ਉਹ ਇਸ ਲਈ ਲੜਾਈ ਲੜ ਰਹੇ ਆ।
ਇੱਕ ਗੱਲ ਬੜੀ ਲੰਘੇ ਕੱਲ੍ਹ ਤੋਂ ਆਈ, ਜਦੋਂ ਸਿਕੰਦਰ ਸਿੰਘ ਮਲੂਕਾ ਦੁਬਾਰਾ ਜੁਆਇਨ ਕਰਦੇ ਸ਼੍ਰੋਮਣੀ ਅਕਾਲੀ ਦਲ, ਕਿ ਕੋਈ ਸਮਝੌਤੇ ਦੀ ਗੱਲ ਚੱਲ ਰਹੀ ਹੈ। ਲੰਘੇ ਸ਼ਾਮ ਤੱਕ ਸਿਕੰਦਰ ਸਿੰਘ ਮਲੂਕਾ ਉਹਨਾਂ ਦੀ ਨੂੰਹ ਸਾਬਕਾ ਆਈਏਐਸ ਅਫਸਰ, ਕਿਉਂਕਿ ਪਰਮਪਾਲ ਕੌਰ ਉਹ ਕਲੀਅਰ ਕਰਦੇ ਆ ਕਿ ਅਜਿਹਾ ਕੁਝ ਨਹੀਂ। ਉਹਨਾਂ ਨੇ ਕੀ ਕਲੀਅਰ ਕੀਤਾ ਹੈ ਤੇ ਕੀ ਲੱਗਦਾ ਕਿ ਇਹ ਕੀ ਅਕਾਲੀ ਭਾਜਪਾ ਦਾ ਜਿਹੜਾ ਸਮਝੌਤਾ ਹੈ ਕਿਵੇਂ ਹੋਏਗਾ ਜਾਂ ਕਿਵੇਂ ਨਹੀਂ ਹੋਏਗਾ ਜੀ?
ਤੇ ਮੈਨੂੰ ਇੰਜ ਲੱਗਦਾ ਵੀ ਇਹ ਜਾਣ ਬੁੱਝ ਕੇ 10-15 ਦਿਨਾਂ ਤੋਂ ਅਫਵਾਹ ਫੈਲਾਈ ਗਈ ਹੈ ਪੰਜਾਬ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਮਝੌਤਾ ਹੋ ਰਿਹਾ ਔਰ ਜਿਹਦੀ ਕਿ ਖੰਡਨ ਜਿਹੜੇ ਆ ਬੀਜੇਪੀ ਦੇ ਪੰਜਾਬ ਦੇ ਲੀਡਰ ਕਰ ਚੁੱਕੇ ਆ ਵੀ ਕੋਈ ਸਮਝੌਤਾ ਨਹੀਂ ਹੋਏਗਾ। ਸੋ ਉਹ ਜਿਹੜੇ ਬੀਜੇਪੀ ਚੋਂ, ਅਕਾਲੀ ਦਲ ਚੋਂ ਬੀਜੇਪੀ ਚ ਡੈਪੂਟੇਸ਼ਨ ਤੇ ਜਿਹਨਾਂ ਨੂੰ ਕਿਹਾ ਜਾਂਦਾ ਵੀ ਗਏ ਸੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ, ਉਹ ਆਪਣੀਆਂ ਸੀਟਾਂ ਬਚਾਉਣ ਲਈ ਮੈਨੂੰ ਲੱਗਦਾ ਦਬਾ ਦਬ ਪਹਿਲਾਂ ਹੀ ਵੀ ਆ ਕੇ ਵੀ ਕੋਈ ਸਾਡੇ ਜਿਹੜੇ ਜਿਹੜੇ ਹਲਕਿਆਂ ਤੋਂ ਅਸੀਂ ਚੋਣਾਂ ਲੜਦੇ ਆ, ਚਾਹੇ ਚੱਬੇਵਾਲ ਹੋਵੇ, ਚਾਹੇ ਅੰਮ੍ਰਿਤਸਰ ਹੋਵੇ, ਚਾਹੇ ਇਹਨਾਂ ਦਾ ਰਾਮਪੁਰਾ ਫੂਲ ਹੋਵੇ, ਵੀ ਇਹ ਫਟਾਫਟ ਜਾ ਕੇ ਉੱਥੇ ਬੈਠੀਏ ਤਾਂ ਕਿ ਜਦੋਂ ਬੀਜੇਪੀ ਨਾਲ ਸਮਝੌਤਾ ਹੋਵੇ ਤੇ ਸਾਡੀਆਂ ਜਿਹੜੀਆਂ ਸੀਟਾਂ ਉਹ ਅਕਾਲੀ ਦਲ ਵੱਲੋਂ ਬਰਕਰਾਰ ਰਹਿਣ। ਪਰ ਮੈਨੂੰ ਇੰਜ ਲੱਗਦਾ ਵੀ ਹੁਣ ਬੀਜੇਪੀ ਜਿਹੜੀਆਂ 23 ਸੀਟਾਂ ਤੇ ਨਹੀਂ ਖੜੇਗੀ, ਉਹ ਜਾਂ ਤਾਂ 50% ਜਾਂ 40-60 ਤੇ ਜਿਹੜਾ ਜੇ ਸਮਝੌਤਾ ਹੋਇਆ, ਔਰ ਸਮਝੌਤਾ ਕਿਸ ਲੀਡਰਸ਼ਿਪ ਨਾਲ ਹੋਣਾ ਹੈ? ਤੇ ਜੇ ਸਮਝੌਤਾ ਇਹਨਾਂ ਨੇ ਕਰਨਾ ਹੋਵੇ ਤਾਂ ਦੇਖੋ ਇਹਨਾਂ ਨੂੰ ਨੀਤੀ ਬਦਲਣੀ ਪਏਗੀ। ਜਿਵੇਂ ਹਰ ਵਿਰੋਧੀ ਨੂੰ ਇਹ ਕਹਿਣਾ ਵੀ ਇਹ ਆਰਐਸਐਸ ਦਾ ਏਜੰਟ ਆ, ਇਹ ਬੀਜੇਪੀ ਦਾ ਸ਼ਰਾਰਤ ਆ, ਇਸ ਨੂੰ ਤੁਹਾਨੂੰ ਬਦਲਣਾ ਹੋਏਗਾ ਜੇ ਆਪਾਂ ਨੇ ਚੋਣਾਂ ਲੜਨੀਆਂ, ਨਹੀਂ ਤਾਂ ਜੇ ਤੁਸੀਂ ਇਹੀ ਆਪਣਾ ਰਵੱਈਆ ਰੱਖਿਆ ਤੇ ਚਾਹੇ ਸਮਝੌਤੇ ਕਰ ਲੈਣ ਤਾਂ ਵੀ ਇਹਦਾ ਕੋਈ ਲਾਭ ਨਹੀਂ ਹੋਣ ਲੱਗਾ।